ਦੂਜੇ ਪਾਸੇ ਅੱਠ ਪੋਹ ਹੁੰਦੀ ਹੈ, ਜੋ ਕੱਲ੍ਹ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕੀਤਾ। ਅੱਠ ਪੋਹ ਵਾਲੇ ਦਿਨ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਜੋ ਕੁੰਮਾ ਮਾਸ਼ਕੀ ਦੀ ਛੱਪੜੀ ਦੇ ਵਿੱਚ ਰਾਤ ਕੱਟ ਰਹੇ ਸਨ। ਅੰਮ੍ਰਿਤ ਵੇਲਾ ਹੁੰਦਾ ਹੈ ਤੇ ਗੁਰੂ ਪਿਆਰਿਓ, ਉਸ ਸਮੇਂ ਗੰਗੂ ਬ੍ਰਾਹਮਣ ਮਿਲ ਜਾਂਦਾ ਹੈ ਤੇ ਗੰਗੂ ਬ੍ਰਾਹਮਣ ਆਪ ਜੀ ਨੂੰ ਆਪਣੇ ਘਰ ਲੈ ਜਾਂਦਾ ਹੈ। ਸਾਹਿਬਜ਼ਾਦੇ ਗੰਗੂ ਬ੍ਰਾਹਮਣ ਦੇ ਘਰ ਅੱਠ ਪੋਹ ਦੀ ਰਾਤ ਕੱਟਦੇ ਨੇ। ਗੰਗੂ ਬ੍ਰਾਹਮਣ ਦਾ ਜਿਹੜਾ ਮਨ ਸੀ ਉਹ ਬੇਈਮਾਨ ਹੋ ਗਿਆ ਸੀ, ਕਿਉਂਕਿ ਉਸਨੇ ਮਾਤਾ ਗੁਜਰ ਕੌਰ ਜੀ ਕੋਲ ਜੋ ਸੋਨੇ ਦੀਆਂ ਮੋਹਰਾਂ ਸੀ ਉਹ ਵੇਖ ਲਈਆਂ ਸਨ। ਮੋਹਰਾਂ ਦੀ ਜੋ ਥੈਲੀ ਸੀ ਉਹ ਚੁੱਕ ਲਈ ਤੇ ਮਾਤਾ ਗੁਜਰ ਕੌਰ ਜੀ ਨੇ ਰਾਤ ਨੂੰ ਵੇਖ ਲਿਆ ਸੀ, ਕਿਉਂਕਿ ਮਾਤਾ ਗੁਜਰ ਕੌਰ ਜੀ ਸੁੱਤੇ ਨਹੀਂ ਸਨ, ਭਾਵੇਂ ਕਿ ਸਾਹਿਬਜ਼ਾਦੇ ਸੌਂ ਗਏ ਸਨ। ਮਨ ਵਿੱਚ ਲਾਲਚ ਆ ਗਿਆ, ਪਾਪ ਆ ਗਿਆ ਕਿ ਜੇ ਕਿਤੇ ਇਹ ਮਾਇਆ ਮੇਰੇ ਹੱਥ ਲੱਗ ਜਾਵੇ, ਮੈਨੂੰ ਮਿਲ ਜਾਵੇ, ਮੇਰੀਆਂ ਪੀੜ੍ਹੀਆਂ ਬੈਠ ਕੇ ਖਾਇਆ ਕਰਨਗੀਆਂ। ਤੇ ਗੁਰੂ ਪਿਆਰਿਓ, ਉਸ ਸਮੇਂ ਮਾਤਾ ਗੁਜਰ ਕੌਰ ਜੀ ਕੁਛ ਨਹੀਂ ਕਹਿੰਦੇ। ਇਹ ਗੰਗੂ ਬ੍ਰਾਹਮਣ ਮਾਇਆ ਚੁੱਕ ਕੇ ਲੈ ਜਾਂਦਾ ਹੈ। ਅੱਠ ਪੋਹ ਦੀ ਰਾਤ ਹੈ। ਤੇ ਮਾਤਾ ਜੀ ਨੇ ਸੋਚਿਆ, ਚਲੋ ਕੋਈ ਨਹੀਂ ਭਾਈ, ਹੋ ਸਕਦਾ ਇਹਨੇ ਸੰਭਾਲੀ ਹੋਵੇ, ਪਰ ਨਹੀਂ, ਪਾਪ ਬੁਰਾ ਪਾਪੀ ਕੋ ਪਿਆਰਾ। ਪਾਪੀ ਬੰਦੇ ਨੂੰ ਪਾਪ ਪਿਆਰਾ ਲੱਗਦਾ ਹੁੰਦਾ। ਇਹ ਪਾਪੀ ਨੇ ਐਸਾ ਧਰੋਹ ਕਮਾਇਆ, ਮਾਇਆ ਕੋਲ ਰੱਖ ਲਈ। ਅੱਠ ਪੋਹ ਦੀ ਸਾਰੀ ਰਾਤ ਲੰਘ ਜਾਂਦੀ ਹੈ, ਮਾਤਾ ਗੁਜਰ ਕੌਰ ਜੀ ਨਹੀਂ ਸੌਂਦੇ। ਤੇ ਗੁਰੂ ਪਿਆਰਿਓ, ਦਿਨ ਚੜ੍ਹਦਾ ਹੈ, ਨੌ ਪੋਹ ਹੋ ਜਾਂਦੀ ਹੈ। ਜਿਉਂ ਹੀ ਨੌ ਪੋਹ ਦਾ ਅੰਮ੍ਰਿਤ ਵੇਲਾ ਹੁੰਦਾ ਹੈ, ਮਾਤਾ ਗੁਜਰ ਕੌਰ ਜੀ ਅੰਮ੍ਰਿਤ ਵੇਲੇ ਭਾਵੇਂ ਕਿ ਸਾਰੀ ਰਾਤ ਸੁੱਤੇ ਨਹੀਂ, ਉੱਠਦੇ ਨੇ, ਬੈਠਦੇ ਨੇ। ਤੇ ਗੁਰੂ ਪਿਆਰਿਓ, ਇਹ ਗੰਗੂ ਬ੍ਰਾਹਮਣ ਆਉਂਦਾ ਹੈ ਤੇ ਜਦ ਤੱਕ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਉਠਾ ਲੈਂਦੇ ਨੇ। ਤੇ ਗੁਰੂ ਪਿਆਰਿਓ, ਉਸ ਸਮੇਂ ਇਹ ਗੰਗੂ ਬ੍ਰਾਹਮਣ ਜਿਹਦੇ ਮਨ ਦੇ ਵਿੱਚ ਲਾਲਚ ਸੀ ਕਿ ਮਾਇਆ ਮੇਰੀ ਹੋ ਗਈ ਹੈ, ਮੈਂ ਹੁਣ ਇਸ ਸੋਨੇ ਦੀਆਂ ਮੋਹਰਾਂ ਦਾ ਮਾਲਕ ਬਣ ਗਿਆ ਹਾਂ, ਮਨ ਪਾਪੀ ਹੋ ਗਿਆ। ਮਾਤਾ ਗੁਜਰ ਕੌਰ ਜੀ ਨੇ ਪੁੱਛ ਲਿਆ, ਗੰਗੂ ਬ੍ਰਾਹਮਣ ਨੂੰ ਪੁੱਛਿਆ, ਵੇ ਪੁੱਤ ਗੰਗਿਆ, ਮੇਰੇ ਕੋਲ ਜੋ ਮਾਇਆ ਦੀ ਥੈਲੀ ਸੀ, ਸੋਨੇ ਦੀਆਂ ਮੋਹਰਾਂ ਸੀ, ਉਹ ਸੰਭਾਲ ਲਈਆਂ ਤੈਂ? ਰਾਤ ਤੂੰ ਜਿਹੜੀਆਂ ਚੁੱਕ ਕੇ ਲੈ ਗਿਆ ਸਾਂ, ਕਿਤੇ ਸੰਭਾਲ ਕੇ ਰੱਖੀਆਂ ਨੇ? ਜਿਹੜਾ ਗੰਗੂ ਬ੍ਰਾਹਮਣ ਸੀ ਤੜਫ ਗਿਆ ਇਹ ਗੱਲ ਸੁਣਦਿਆਂ, ਸੜ ਬਲ ਕੇ ਕੋਲਾ ਬਣ ਗਿਆ ਤੇ ਅੱਗਿਓਂ ਆਖਣ ਲੱਗਿਆ, ਮਾਤਾ ਜੀ ਮੈਂ ਕੋਈ ਚੋਰ ਹਾਂ? ਮਾਤਾ ਗੁਜਰ ਕੌਰ ਜੀ ਕਹਿੰਦੇ, ਨਹੀਂ ਵੇ ਗੰਗਿਆ, ਤੂੰ ਤਾਂ ਸਾਡਾ ਪੁੱਤ ਐ, ਤੈਨੂੰ ਚੋਰ ਥੋੜ੍ਹੀ ਆਖਿਆ। ਮੈਂ ਤਾਂ ਇਹ ਆਖਿਆ ਕਿ ਜਿਹੜੀ ਰਾਤ ਤੂੰ ਮਾਇਆ ਚੁੱਕੀ ਸੀ ਉਹ ਕਿਤੇ ਸੰਭਾਲ ਕੇ ਰੱਖੀ ਹੈ, ਸਾਨੂੰ ਬਹੁਤ ਜ਼ਰੂਰਤ ਪੈਣੀ ਹੈ ਇਹਦੀ, ਕਿਉਂਕਿ ਜਿੰਨੇ ਵੀ ਰਸਤੇ ਨੇ ਸਾਰੇ ਰਸਤਿਆਂ ਦੇ ਵਿੱਚ ਸਿਪਾਹੀ ਨੇ, ਮੁਗਲ ਫੌਜਾਂ ਨੇ, ਰੰਗੜ ਨੇ, ਬਾਈ ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ। ਜੇ ਉਹ ਸਾਨੂੰ ਕਿਤੇ ਰੋਕਣਗੇ, ਇਹ ਮਾਇਆ ਦੇ ਕੇ ਉਹਨਾਂ ਨੂੰ ਮਨਾ ਲਵਾਂਗੇ, ਤਾਂ ਕਰਕੇ ਮੈਂ ਤੇਰੇ ਤੋਂ ਪੁੱਛ ਰਹੀ ਹਾਂ ਪੁੱਤਰਾ, ਨਹੀਂ ਇਹ ਮਾਇਆ ਅਸੀਂ ਖਾਕ ਸਮਝਦੇ ਹਾਂ। ਜਿੱਥੇ ਮੈਂ ਇੰਨੇ ਕਿਲ੍ਹੇ ਛੱਡ ਦਿੱਤੇ, ਅਨੰਦਪੁਰ ਸਾਹਿਬ ਦੇ ਵਿੱਚ ਪੰਜ ਕਿਲ੍ਹੇ ਸਨ, ਧਨ ਦੌਲਤ ਛੱਡ ਦਿੱਤੀ, ਹੀਰੇ ਮੋਤੀ ਜਵਾਹਰਾਤ ਛੱਡ ਦਿੱਤੇ, ਇਹ ਮਾਇਆ ਨਾਲ ਥੋੜ੍ਹੀ ਮੋਹ ਹੈ ਮੈਨੂੰ। ਨਾ ਪੁੱਤ ਗੰਗਿਆ, ਤੈਨੂੰ ਮੈਂ ਚੋਰ ਨਹੀਂ ਜਾ ਕਹਿੰਦੀ, ਮੈਂ ਤਾਂ ਤੈਨੂੰ ਇਹ ਪੁੱਛਿਆ ਮਾਇਆ ਸੰਭਾਲੀ ਹੈ ਤਾਂ ਦੇ ਦੇ, ਸਾਡੇ ਕੰਮ ਆ ਜਾਏਗੀ। ਇਹ ਗੰਗੂ ਬ੍ਰਾਹਮਣ ਦੇ ਮਨ ਦੇ ਵਿੱਚ ਪਾਪ ਹੈ, ਮਨ ਦੇ ਵਿੱਚ ਇਹ ਹੈ ਕਿ ਇਹ ਮਾਇਆ ਨਹੀਂ ਮੈਂ ਦੇਣੀ। ਉੱਚੀ ਉੱਚੀ ਰੌਲਾ ਪਾਉਣ ਲੱਗ ਗਿਆ, ਮਾਤਾ ਇੱਕ ਤੈਨੂੰ ਘਰ ਦੇ ਵਿੱਚ ਪਨਾਹ ਦਿੱਤੀ, ਜਗ੍ਹਾ ਦਿੱਤੀ, ਪ੍ਰਸ਼ਾਦਾ ਛਕਾਇਆ, ਉੱਤੋਂ ਦੀ ਮੈਨੂੰ ਚੋਰ ਕਹਿੰਦੇ ਹੋ। ਨੌ ਪੋਹ ਦਾ ਦਿਨ ਹੈ ਗੁਰੂ ਪਿਆਰਿਓ, ਘਰ ਨੂੰ ਲਾ ਕੇ ਕੁੰਡੀ, ਜਿਹੜੇ ਕਮਰੇ ਦੇ ਵਿੱਚ ਮਾਤਾ ਜੀ ਔਰ ਸਾਹਿਬਜ਼ਾਦੇ ਬੈਠੇ ਸਨ, ਆਪਣੀ ਪਤਨੀ ਨੂੰ ਕਹਿ ਗਿਆ, ਘਰਵਾਲੀ ਨੂੰ ਕਹਿ ਗਿਆ, ਗੱਲ ਸੁਣ ਭਾਗਵਾਨੇ, ਇਹਨਾਂ ਨੂੰ ਕੁੰਡਾ ਨਾ ਖੋਲੀ, ਜਿੰਨਾ ਮਰਜ਼ੀ ਦਰਵਾਜ਼ਾ ਭੰਨੀ ਜਾਣ, ਤੋੜੀ ਜਾਣ, ਇਹਨਾਂ ਨੂੰ ਦਰਵਾਜ਼ਾ ਨਾ ਖੋਲੀ। ਘਰਵਾਲੀ ਕਹਿੰਦੀ ਤੁਸੀਂ ਕਿੱਥੇ ਚੱਲੇ ਹੋ? ਤੇ ਗੰਗੂ ਬ੍ਰਾਹਮਣ ਆਖਣ ਲੱਗਿਆ, ਮੈਂ ਮੋਰਿੰਡੇ ਥਾਣੇ ਚੱਲਿਆ ਰਿਪੋਰਟ ਲਿਖਾਉਣ, ਤੇ ਫਿਰ ਉੱਥੋਂ ਫੌਜਦਾਰ ਆਉਣਗੇ, ਸਿਪਾਹੀ ਆਉਣਗੇ, ਥਾਣੇਦਾਰ ਆਉਣਗੇ, ਇਹਨਾਂ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਫੜ ਕੇ ਲੈ ਕੇ ਜਾਣਗੇ, ਫਿਰ ਪਤਾ ਲੱਗੇਗਾ ਇਹਨਾਂ ਨੂੰ ਕਿ ਚੋਰ ਕਿਵੇਂ ਆਖੀਦਾ। ਵੇਖੋ, ਨਾਲੇ ਚੋਰੀ ਕੀਤੀ ਹੈ, ਨਾਲੇ ਮਾਇਆ ਲੁਕੋ ਲਈ ਹੈ, ਫਿਰ ਵੀ ਦੇਖੋ ਕਿੱਡਾ ਟਕਵੰਜ ਕਰਦਾ। ਬੜਾ ਚੰਦਰਾ ਨਿਕਲਿਆ ਗੰਗੂ ਪਾਪੀ ਤਾਂ।
ਤਾਂਹੀਓ ਲਾਹਨਤਾਂ ਖਾਂਦਾ ਨਾ, ਲਾਹਨਤਾਂ ਰਹਿੰਦੀ ਦੁਨੀਆ ਤੱਕ ਪੈਂਦੀਆਂ ਰਹਿਣਗੀਆਂ। ਸਿੱਖਾਂ ਨੇ ਤਾਂ ਲਾਹਨਤਾਂ ਪਾਉਣੀਆਂ ਹੀ ਪਾਉਣੀਆਂ ਨੇ, ਸਾਰੀ ਦੁਨੀਆ ਲਾਹਨਤਾਂ ਪਾਉਂਦੀ ਹੈ ਉਹਨੂੰ। ਗੁਰੂ ਪਿਆਰਿਓ, ਉਹ ਕਮਰੇ ਨੂੰ ਕੁੰਡੀ ਲਾ ਕੇ ਸਿੱਧਾ ਮੋਰਿੰਡੇ ਚਲੇ ਗਿਆ। ਮੋਰਿੰਡੇ ਜਾ ਕੇ ਥਾਣੇਦਾਰਾਂ ਨੂੰ ਆਖਣ ਲੱਗਿਆ। ਉੱਥੇ ਦੋ ਵੱਡੇ ਫੌਜਦਾਰ ਸਨ ਜਿਹੜੇ ਥਾਣੇਦਾਰ ਸੀ ਉਸ ਸਮੇਂ ਦੇ, ਜਿਨ੍ਹਾਂ ਦਾ ਨਾਮ ਸੀ ਜਾਨੀ ਖ਼ਾਂ ਅਤੇ ਮਾਨੀ ਖ਼ਾਂ। ਜਾਨੀ ਖ਼ਾਂ ਮਾਨੀ ਖ਼ਾਂ ਆਖਣ ਨੂੰ ਲੱਗ ਆਖਣ ਲੱਗਾ, ਗੰਗੂ ਬ੍ਰਾਹਮਣ ਕਹਿੰਦਾ, ਫੌਜਦਾਰ ਸਾਹਿਬ, ਥਾਣੇਦਾਰ ਸਾਹਿਬ, ਮੈਂ ਤੁਹਾਨੂੰ ਇੱਥੇ ਇੱਕ ਖੁਸ਼ਖਬਰੀ ਸੁਣਾਉਣ ਆਇਆ। ਥਾਣੇਦਾਰ ਕਹਿੰਦੇ, ਦੱਸ ਬਈ ਕਿਹੜੀ ਖੁਸ਼ਖਬਰੀ ਹੈ? ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਮੇਰੇ ਘਰ ਦੇ ਵਿੱਚ ਨੇ, ਤੁਸੀਂ ਜਾ ਕੇ ਗ੍ਰਿਫਤਾਰ ਕਰ ਲਓ। ਉਹਨਾਂ ਦੋਵੇਂ ਥਾਣੇਦਾਰਾਂ ਨੂੰ ਚਾਅ ਚੜ੍ਹ ਗਿਆ, ਜਾਨੀ ਖ਼ਾਂ ਮਾਨੀ ਖ਼ਾਂ ਨੂੰ। ਉਹਨਾਂ ਦੇ ਮਨ ਵਿੱਚ ਲਾਲਚ ਆ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਫੌਜ ਦੇ ਹੱਥ ਵਿੱਚ ਨਹੀਂ ਆਉਂਦੇ, ਉਹਨਾਂ ਨਾਲ ਚਮਕੌਰ ਦੀ ਗੜ੍ਹੀ ਵਿੱਚ ਜੰਗ ਚੱਲ ਰਹੀ ਹੈ, ਪਰ ਮੈਂ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਲਿਆਵਾਂਗਾ, ਵਜ਼ੀਰ ਖ਼ਾਂ ਕੋ ਪੇਸ਼ ਕਰਾਂਗਾ, ਇਨਾਮ ਪਾਵਾਂਗਾ। ਇਹ ਦੋਵੇਂ ਲਾਲਚੀ ਹੋ ਜਾਂਦੇ ਨੇ। ਇਹ ਆਪਣੇ ਨਾਲ ਸੈਂਕੜਿਆਂ ਦੇ ਵਿੱਚ ਸਿਪਾਹੀ ਲੈਂਦੇ ਨੇ, ਗੱਡੇ ਲੈ ਲੈਂਦੇ ਨੇ ਤੇ ਗੁਰੂ ਪਿਆਰਿਓ ਗੰਗੂ ਬ੍ਰਾਹਮਣ ਦੇ ਘਰ ਪਿੰਡ ਖੇੜੀ ਪਹੁੰਚ ਜਾਂਦੇ ਨੇ, ਜਿਹਨੂੰ ਅੱਜ ਸਹੇੜੀ ਕਹਿੰਦੇ ਨੇ। ਜਦੋਂ ਉੱਥੇ ਪਹੁੰਚ ਜਾਂਦੇ ਨੇ ਇਹ, ਤਾਂ ਦਰਵਾਜ਼ਾ ਖੋਲ੍ਹਿਆ ਜਾਂਦਾ ਜਿੱਥੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਇਹ ਗੰਗੂ ਬ੍ਰਾਹਮਣ ਤਾੜ ਕੇ ਗਿਆ ਸੀ, ਅੰਦਰ ਬੰਦ ਕਰਕੇ ਗਿਆ ਸੀ। ਜਾਨੀ ਖ਼ਾਂ ਮਾਨੀ ਖ਼ਾਂ ਥਾਣੇਦਾਰ ਇਹ ਜਦੋਂ ਦਰਵਾਜ਼ਾ ਖੋਲ੍ਹਦੇ ਨੇ, ਇਹਨਾਂ ਨੂੰ ਇੰਝ ਮਹਿਸੂਸ ਹੁੰਦਾ ਜਿਵੇਂ ਕਿਸੇ ਗਠੜੀ ਦੇ ਵਿੱਚੋਂ ਕੋਈ ਲਾਲ ਮਿਲੇ ਹੋਣ। ਇੱਦਾਂ ਉਹਨਾਂ ਨੂੰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨਜ਼ਰ ਆਉਂਦੇ ਨੇ। ਆਖੋ ਸਤਨਾਮ। ਇੰਨਾ ਤੇਜ ਸਾਹਿਬਜ਼ਾਦਿਆਂ ਦਾ, ਇੰਨਾ ਤੇਜ ਮਾਤਾ ਗੁਜਰ ਕੌਰ ਜੀ ਦਾ। ਗੁਰੂ ਪਿਆਰਿਓ, ਕਿੱਡਾ ਵੱਡਾ ਪਾਪ ਕੀਤਾ ਇਸ ਗੰਗੂ ਬ੍ਰਾਹਮਣ ਨੇ। ਉਹ ਜਾਨੀ ਖ਼ਾਂ ਮਾਨੀ ਖ਼ਾਂ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਵੇਖਦੇ ਨੇ। ਮਾਤਾ ਜੀ ਖੜ੍ਹੇ ਹੋ ਜਾਂਦੇ ਨੇ, ਸਾਹਿਬਜ਼ਾਦੇ ਖੜ੍ਹੇ ਹੋ ਜਾਂਦੇ ਨੇ। ਕਮਰੇ ਵਿੱਚੋਂ ਬਾਹਰ ਆਉਂਦੇ ਨੇ, ਸਾਹਿਬਜ਼ਾਦਿਆਂ ਦੇ ਹੱਥਾਂ ਨੂੰ ਹੱਥ ਕੜੀਆਂ, ਪੈਰਾਂ ਨੂੰ ਬੇੜੀਆਂ ਲਾ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਨੇ ਵੀ ਹੱਥ ਕੜੀਆਂ ਲਾ ਦਿੱਤੀਆਂ ਸੀ ਹੱਥਾਂ ਨੂੰ। ਡਰ ਸੀ ਕਿ ਸਿੱਖਾਂ ਦੇ ਵਿੱਚ ਪਤਾ ਨਹੀਂ ਕਿਹੜੀ ਕਰਾਮਾਤ ਹੈ, ਕਿਹੜੀ ਤਾਕਤ ਹੈ, ਕਿਹੜੀ ਸ਼ਕਤੀ ਹੈ, ਕਿਤੇ ਇਹ ਚਲੇ ਹੀ ਨਾ ਜਾਣ, ਜਿਹਨੂੰ ਆਪਾਂ ਕਹਿੰਦੇ ਹਾਂ ਰਫੂ ਚੱਕਰ ਨਾ ਹੋ ਜਾਣ। ਤੇ ਗੁਰੂ ਪਿਆਰਿਓ, ਛੋਟੇ ਸਾਹਿਬਜ਼ਾਦਿਆਂ ਨੂੰ ਗੱਡਿਆਂ ਦੇ ਵਿੱਚ ਬਿਠਾਇਆ ਗਿਆ। ਧੰਨ ਮਾਤਾ ਗੁਜਰ ਕੌਰ ਜੀ ਨੂੰ ਗੱਡੇ ਦੇ ਨਾਲ ਤੋਰਿਆ ਗਿਆ। ਜਾਨੀ ਖ਼ਾਂ ਮਾਨੀ ਖ਼ਾਂ ਖੱਬੇ ਅਤੇ ਸੱਜੇ ਗੱਡੇ ਦੇ ਜਾ ਰਹੇ ਨੇ। ਸਿਪਾਹੀ ਸੈਂਕੜਿਆਂ ਦੀ ਗਿਣਤੀ ਵਿੱਚ ਨੇ, ਗੱਡੇ ਨੂੰ ਘੇਰਾ ਪਾਇਆ ਹੋਇਆ ਕਿ ਸਾਹਿਬਜ਼ਾਦੇ ਕੋਈ ਨਿਕਲ ਨਾ ਜਾਣ, ਭੱਜ ਨਾ ਜਾਣ। ਤੇ ਗੁਰੂ ਪਿਆਰਿਓ, ਗੱਡਾ ਤੋਰਿਆ ਜਾਂਦਾ ਤੇ ਉਸ ਸਮੇਂ ਪਿੰਡ ਦੀਆਂ ਬੀਬੀਆਂ, ਪਿੰਡ ਦੀਆਂ ਭੈਣਾਂ ਆਉਂਦੇ ਜਾਂਦੇ ਰਾਹੀ ਵੇਖਦੇ ਨੇ ਵੀ ਕੌਣ ਹੈ ਇਹ ਜਿਨ੍ਹਾਂ ਨੂੰ ਸਿਪਾਹੀ ਫੜ ਕੇ ਲੈ ਕੇ ਜਾ ਰਹੇ ਨੇ। ਐਡਾ ਤਕੜਾ ਕਾਫਲਾ, ਐਡਾ ਵੱਡਾ ਘੇਰਾ, ਕੋਈ ਵੱਡੇ ਮੁਜਰਮ ਹੋਣਗੇ। ਅੱਜ ਤਾਂ ਜਾਨੀ ਖ਼ਾਂ ਤੇ ਮਾਨੀ ਖ਼ਾਂ ਥਾਣੇਦਾਰ ਵੀ ਪਹੁੰਚੇ ਹੋਏ ਨੇ। ਤੇ ਗੁਰੂ ਪਿਆਰਿਓ, ਜਦੋਂ ਗੱਡੇ ਵੱਲ ਵੇਖਦੇ ਨੇ ਤਾਂ ਉਹਨਾਂ ਨੂੰ ਛੋਟੇ ਸਾਹਿਬਜ਼ਾਦੇ ਨਜ਼ਰ ਆਉਂਦੇ ਨੇ ਲੋਕਾਂ ਨੂੰ। ਜਿਹੜੀਆਂ ਬੀਬੀਆਂ ਖੂਹ 'ਤੇ ਪਾਣੀ ਭਰਦੀਆਂ ਸੀ ਜਾਂ ਇੱਧਰ ਉੱਧਰ ਜਾ ਰਹੀਆਂ ਸਨ, ਉਹਨਾਂ ਨੇ ਵੇਖਿਆ ਇਹ ਛੋਟੇ ਬੱਚੇ ਨੇ, ਨਾਲ ਇੱਕ ਬਜ਼ੁਰਗ ਮਾਤਾ ਹੈ, ਕੀ ਕਸੂਰ ਕੀਤਾ ਹੋਏਗਾ ਇਹਨਾਂ ਨੇ? ਲੱਗਦਾ ਤਾਂ ਹੈ ਨਹੀਂ ਕੋਈ ਅਪਰਾਧ ਕੀਤਾ ਹੋਏਗਾ, ਪਰ ਇੰਨੇ ਸਿਪਾਹੀ, ਇਹ ਖੁਦ ਥਾਣੇਦਾਰ ਚੱਲ ਕੇ ਆਏ ਨੇ, ਕੋਈ ਤਾਂ ਕੋਈ ਗੱਲ ਹੈ ਭਾਈ। ਬੀਬੀਆਂ ਇੱਕ ਦੂਜੇ ਨੂੰ ਪੁੱਛਦੀਆਂ ਨੇ, ਨੀ ਭੈਣਾਂ ਕੌਣ ਨੇ ਇਹ ਜਿਹੜੇ ਗੱਡਿਆਂ ਦੇ ਵਿੱਚ ਬੱਚੇ ਬਿਠਾਏ ਨੇ? ਇਹ ਬੱਚੇ ਤਾਂ ਰਾਜੇ ਮਹਾਰਾਜਿਆਂ ਦੇ ਲੱਗ ਰਹੇ ਨੇ। ਤੇ ਗੁਰੂ ਪਿਆਰਿਓ, ਉਸ ਸਮੇਂ ਜਿਨ੍ਹਾਂ ਬੀਬੀਆਂ ਭੈਣਾਂ ਨੂੰ ਪਤਾ ਸੀ ਨਾ, ਖਬਰ ਮਿਲ ਗਈ ਸੀ ਗੰਗੂ ਦੇ ਘਰੋਂ, ਸਿਪਾਹੀਆਂ ਦੇ ਵਿੱਚੋਂ ਵੀ ਖਬਰ ਉੱਡ ਚੁੱਕੀ ਸੀ, ਪਿੰਡ ਵਿੱਚ ਫੈਲ ਚੁੱਕੀ ਸੀ। ਜਿਨ੍ਹਾਂ ਬੀਬੀਆਂ ਨੂੰ, ਜਿਨ੍ਹਾਂ ਭੈਣਾਂ ਨੂੰ ਪਤਾ ਲੱਗਦਾ ਨਾ ਵੀ ਕੌਣ ਨੇ, ਤੇ ਉਹ ਇੱਕ ਦੂਜੀ ਨੂੰ ਦੱਸਦੀਆਂ ਨੇ, ਉਹ ਭੈਣੋ ਜਿਹੜੇ ਗੱਡੇ ਦੇ ਵਿੱਚ ਬੱਚੇ ਬੈਠੇ ਨੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਨੇ, ਆਖੋ ਸਤਿਨਾਮ। ਤੇ ਜਿਹੜੀ ਬਜ਼ੁਰਗ ਬੀਬੀ ਹੈ, ਮਾਤਾ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਨੇ। ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਜਦੋਂ ਸਾਹਿਬਜ਼ਾਦਿਆਂ ਨੂੰ ਲੈ ਕੇ ਜਾ ਰਹੇ ਸਨ, ਪਤਾ ਤਾਂ ਲੱਗੇ ਕੀ ਕਸੂਰ ਹੈ ਇਹਨਾਂ ਦਾ। ਤੇ ਜਿਨ੍ਹਾਂ ਨੂੰ ਪਤਾ ਸੀ ਨਾ ਅਨੰਦਪੁਰ ਸਾਹਿਬ ਦੇ ਵਿੱਚ ਲਗਾਤਾਰ ਅੱਠ ਮਹੀਨੇ ਘੇਰਾ ਪਿਆ ਰਿਹਾ ਭਾਈ, ਫਿਰ ਬੰਦਿਆਂ ਤੋਂ ਪਤਾ ਲੱਗਿਆ ਵੀ ਭਾਈ ਇਹਨਾਂ ਨੇ ਕੋਈ ਕਸੂਰ ਨਹੀਂ ਕੀਤਾ, ਬੱਚਿਆਂ ਨੇ, ਮਾਤਾ ਜੀ ਦਾ ਕੋਈ ਕਸੂਰ ਨਹੀਂ, ਪਰ ਫਿਰ ਵੀ ਇਹਨਾਂ ਨੂੰ ਫੜ ਕੇ ਲੈ ਕੇ ਜਾ ਰਹੇ ਨੇ। ਤੇ ਗੁਰੂ ਪਿਆਰਿਓ, ਉਸ ਸਮੇਂ ਬੀਬੀਆਂ ਨੇ ਵੀ ਲਾਹਨਤਾਂ ਪਾਈਆਂ ਗੰਗੂ ਨੂੰ, ਵੀ ਗੰਗੂਆ, ਇਹਨਾਂ ਬੱਚਿਆਂ ਨੇ ਕੀ ਵਿਗਾੜਿਆ ਤੇਰਾ, ਮਾਤਾ ਜੀ ਨੇ ਕੀ ਵਿਗਾੜਿਆ? ਇਹ ਜਾਨੀ ਖ਼ਾਂ ਤੇ ਮਾਨੀ ਖ਼ਾਂ ਇੰਨੇ ਚੰਦਰੇ ਨੇ, ਓਏ ਬੱਚਿਆਂ ਨੂੰ ਮਾਰ ਦੇਣਗੇ। ਪਰ ਜ਼ੋਰ ਨਹੀਂ ਚੱਲਦਾ ਲੋਕਾਂ ਦਾ ਕਿ ਰੋਕ ਲਈਏ। ਤੇ ਗੁਰੂ ਪਿਆਰਿਓ, ਵਿੱਚ ਸਿਆਣੀਆਂ ਬੀਬੀਆਂ ਸੀ, ਬਜ਼ੁਰਗ ਬੀਬੀਆਂ ਸੀ, ਤੇ ਜਦੋਂ ਬੀਬੀਆਂ ਨੇ ਵੇਖਿਆ ਕਿ ਇਹ ਪਾਪ, ਇਹ ਕਹਿਰ ਗੰਗੂ ਬ੍ਰਾਹਮਣ ਨੇ ਕਮਾਇਆ, ਆਪਣੇ ਕਮੀਜ਼ ਦਾ ਇੱਦਾਂ ਪੱਲਾ ਫੜ ਕੇ ਕਹਿੰਦੀਆਂ ਵੀ ਗੰਗੂਆ ਤੇਰਾ ਕੱਖ ਨਾ ਰਹੇ, ਤੂੰ ਜਵਾਕਾਂ ਤੇ ਏਡਾ ਵੱਡਾ ਕਹਿਰ ਕਮਾਇਆ, ਕੱਖ ਨਾ ਰਹੇ ਤੇਰਾ। ਪਰ ਫਿਰ ਵੀ ਸਿਪਾਹੀ ਕਿਸੇ ਦੀ ਸੁਣਦੇ ਨੇ, ਇਹਨਾਂ ਅੱਗੇ ਕਿਸੇ ਦਾ ਜ਼ੋਰ ਚੱਲਦਾ? ਖੈਰ, ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਜੀ ਮੋਰਿੰਡੇ ਥਾਣੇ ਪਹੁੰਚ ਜਾਂਦੇ ਨੇ। ਇਹ ਨੌ ਪੋਹ ਦਾ ਦਿਨ ਹੈ ਤੇ ਜਦੋਂ ਸਾਹਿਬਜ਼ਾਦੇ ਪਹੁੰਚ ਜਾਂਦੇ ਨੇ, ਉਹ ਕੋਤਵਾਲੀ ਦੇ ਵਿੱਚ ਰੱਖਿਆ ਜਾਂਦਾ ਸਾਹਿਬਜ਼ਾਦਿਆਂ ਨੂੰ, ਥਾਣੇ ਦੇ ਵਿੱਚ ਰੱਖਿਆ ਜਾਂਦਾ। ਅੱਜ ਵੀ ਉਹ ਕੋਤਵਾਲੀ ਉਸੇ ਤਰ੍ਹਾਂ ਮੌਜੂਦ ਹੈ। ਤੇ ਗੁਰੂ ਪਿਆਰਿਓ, ਜਦੋਂ ਗੰਗੂ ਦੇ ਪਿੰਡ ਸਹੇੜੀ ਤੋਂ, ਜਿਹਨੂੰ ਪਹਿਲਾਂ ਖੇੜੀ ਆਖਿਆ ਜਾਂਦਾ ਸੀ, ਮੋਰਿੰਡੇ ਲੈ ਕੇ ਗਏ, ਇਤਿਹਾਸਕਾਰਾਂ ਨੇ ਇੱਥੇ ਤੱਕ ਆਖਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਉੱਤੇ, ਮਾਤਾ ਜੀ ਉੱਤੇ ਮਿਰਚਾਂ ਦੀਆਂ ਜਿਹੜੀਆਂ ਬੋਰੀਆਂ ਨਹੀਂ ਹੁੰਦੀਆਂ ਨਾ, ਉਹ ਵੀ ਪਾ ਦਿੱਤੀਆਂ ਸੀ ਕਿ ਲੋਕਾਂ ਨੂੰ ਪਤਾ ਨਾ ਲੱਗ ਸਕੇ ਕੌਣ ਨੇ। ਕਹਿੰਦੇ ਜੇ ਸਿੱਖਾਂ ਨੇ ਵੇਖ ਲਏ ਬੱਚੇ, ਸਾਹਿਬਜ਼ਾਦੇ ਵੇਖ ਲਏ, ਮਾਤਾ ਜੀ ਵੇਖ ਲਏ, ਉਹ ਛੁਡਾ ਕੇ ਲੈ ਜਾਣਗੇ। ਤੇ ਜਿਹੜੀਆਂ ਬੋਰੀਆਂ ਦੇ ਵਿੱਚ, ਥੈਲਿਆਂ ਦੇ ਵਿੱਚ ਮਿਰਚਾਂ ਪਾਈਆਂ ਹੋਈਆਂ ਸੀ, ਉਹ ਬੋਰੀਆਂ ਮਿਰਚਾਂ ਵਾਲੀਆਂ ਖਾਲੀ ਕਰਕੇ ਸਾਹਿਬਜ਼ਾਦਿਆਂ ਉੱਤੇ ਅੱਧੇ ਰਾਹ 'ਚ ਦੇ ਦਿੱਤੀਆਂ ਸੀ ਉਹਨਾਂ ਨੇ, ਵੀ ਕਿਤੇ ਸਿੱਖ ਆ ਕੇ ਛੁਡਾ ਕੇ ਨਾ ਲੈ ਕੇ ਜਾਣ, ਇੰਨਾ ਡਰ ਸੀ। ਤੇ ਘਰ ਦੇ ਵਿੱਚ ਅਸੀਂ ਵੇਖਦੇ ਹਾਂ, ਸਾਡੇ ਬੱਚਾ ਕੋਈ ਭੁੱਲ ਭੁਲੇਖੇ ਵੀ ਜਾ ਕੇ ਮਿਰਚ ਚੱਕ ਲਵੇ ਨਾ, ਹਰੀ ਮਿਰਚ ਜਾਂ ਲਾਲ ਮਿਰਚ ਨੂੰ ਹੱਥ ਲਾ ਲਵੇ, ਅਸੀਂ ਸਾਬਣ ਦੇ ਨਾਲ ਹੱਥ ਧੋਂਦੇ ਹਾਂ ਕਿਤੇ ਅੱਖਾਂ ਨੂੰ ਨਾ ਲੱਗ ਜੇ। ਪਰ ਸਾਹਿਬਜ਼ਾਦਿਆਂ ਨੂੰ ਮਿਰਚਾਂ ਵਾਲੀਆਂ ਬੋਰੀਆਂ ਦੇ ਵਿੱਚ ਪਾਇਆ ਗਿਆ, ਉਹ ਮਿਰਚਾਂ ਵਾਲੀਆਂ ਬੋਰੀਆਂ ਉੱਤੇ ਸੁੱਟੀਆਂ ਗਈਆਂ, ਇਹ ਵੀ ਇਤਿਹਾਸਕਾਰਾਂ ਨੇ ਲਿਖਿਆ। ਇਸ ਤਰ੍ਹਾਂ ਨੌ ਪੋਹ ਦਾ ਦਿਨ ਲੰਘਦਾ ਹੈ, ਰਾਤ ਹੋ ਜਾਂਦੀ ਹੈ। ਨੌ ਪੋਹ ਦੀ ਰਾਤ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਗਨੀ ਖਾਂ ਵਾਹਿਗੁਰੂ, ਜਾਨੀ ਖਾਂ ਅਤੇ ਮਾਨੀ ਖਾਂ, ਇਹ ਜੇ ਦੋ ਜਿਹੜੇ ਦੋ ਥਾਣੇਦਾਰ ਨੇ, ਇਹਨਾਂ ਦੀ ਕੋਤਵਾਲੀ ਦੇ ਵਿੱਚ ਰੱਖੇ ਜਾਂਦੇ ਨੇ। ਕੋਈ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਨਹੀਂ ਦਿੱਤਾ ਜਾਂਦਾ, ਕੋਈ ਕੱਪੜਾ ਨਹੀਂ ਦਿੱਤਾ ਜਾਂਦਾ। ਤੇ ਗੁਰੂ ਪਿਆਰਿਓ, ਮੋਟਾ ਕੱਪੜਾ ਤਾਂ ਬੜੀ ਦੂਰ ਦੀ ਗੱਲ ਹੈ ਕਿ ਉਹ ਦੇਣਾ ਸਾਹਿਬਜ਼ਾਦਿਆਂ ਨੂੰ। ਉਸ ਜੇਲ੍ਹ ਦੇ ਵਿੱਚ ਸਾਰੀ ਰਾਤ ਕੈਦ ਕਰਕੇ ਰੱਖਿਆ ਜਾਂਦਾ। ਨੌ ਪੋਹ ਦੀ ਸਾਰੀ ਰਾਤ ਸਾਹਿਬਜ਼ਾਦੇ ਕੋਤਵਾਲੀ ਦੇ ਵਿੱਚ ਰਹਿੰਦੇ ਨੇ। ਫਿਰ ਦਸ ਪੋਹ ਹੁੰਦੀ ਹੈ। ਦਸ ਪੋਹ ਦਾ ਇਤਿਹਾਸ ਕੱਲ੍ਹ ਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ।